ਦੀਨ ਦੁਖੀ ਦੇ ਕਸ਼ਟ ਮਿਟਾਇਓ, ਸਭ ਦੇ ਕੰਮ ਵਿੱਚ ਬਰਕਤ ਪਾਇਓ। ਭਾਵੇਂ ਰੁੱਖੀ ਜਾਂ ਮਿੱਸੀ ਹੋਵੇ, ਕੋਈ ਨਾ ਜੱਗ ਤੇ ਭੁੱਖਾ ਸੋਵੇ। ਭਾਵੇਂ ਦਾਤਿਆ ਦੇਰ ਕਰੀਂ, ਪਰ ਸਭ ਤੇ ਮਾਲਕਾ, ਮੇਰੇ ਦਾਤਿਆ ਮਿਹਰ ਕਰੀਂ, ਮੇਰੇ ਸੱਚੇ ਪਾਤਸ਼ਾਹ ਮਿਹਰ ਕਰੀਂ, ਸਭ ਤੇ ਦਾਤਾ ਮਿਹਰ ਕਰੀਂ। ਸਤਿਨਾਮ, ਸਤਿਨਾਮ, ਸਤਿਨਾਮ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ।
ਜੀ ਸਰਪੰਚ ਸਾਹਿਬ, ਚੋਲਾ ਸਾਹਿਬ ਦੇ ਮੇਲੇ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੇਵ ਸਿੰਘ, ਸਰਪੰਚ ਪਿੰਡ ਗੱਗੋਵਾਲੀ, ਬਲਾਕ ਧਾਰੀਵਾਲ। ਖਡਿਆਲਾ ਛੈਣੀਆਂ ਤੋਂ ਆ ਰਹੀ ਗੁਰੂ ਨਾਨਕ ਪਾਤਸ਼ਾਹ ਦੇ ਚੋਲੇ ਤੇ ਸਾਧ ਸੰਗਤ ਨੂੰ, ਸਾਧ ਸੰਗਤ ਦੀ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਤੇ ਨੌਜਵਾਨ ਪੀੜ੍ਹੀ ਨੂੰ ਮੈਂ ਕਹਿਣਾ ਚਾਹੁੰਦਾ ਹਾਂ ਕਿ ਜਿਹੜੇ ਵੀ ਵੀਰ ਭਰਾ ਨੇ ਨੌਜਵਾਨ ਪੀੜ੍ਹੀ ਦੇ, ਮਤਲਬ ਯੂਥ ਨੇ ਸੰਗਤ ਦੇ ਵਿੱਚ ਆਉਣਾ ਹੈ, ਉਹਨਾਂ ਨੂੰ ਮੈਂ ਸੰਦੇਸ਼ ਦੇਣਾ ਚਾਹੁੰਦਾ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਉਹ ਸੰਗਤ ਦੇ ਰੂਪ ਵਿੱਚ ਆਉਣ, ਕਿਸੇ ਵੀ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਾ ਕਰਨ, ਸੰਗਤ ਦਾ ਰੂਪ ਬਣ ਕੇ ਆਉਣ, ਇਸ ਚੋਲਾ ਸਾਹਿਬ ਦੇ ਮੇਲੇ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਤੇ ਮੈਂ ਆਪਣੇ ਵੱਲੋਂ ਤੇ ਆਪਣੀ ਗ੍ਰਾਮ ਪੰਚਾਇਤ ਵੱਲੋਂ ਸਾਰਿਆਂ ਨੂੰ ਚੋਲਾ ਸਾਹਿਬ ਦੇ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।